ਹਾਂ, ਬੋਲੋ।
ਅਕਾਲੀ ਦਲ ਬਾਦਲ ਜੀ।
ਅਕਾਲੀ ਦਲ ਬਾਦਲ ਨੇ ਐਸੇ ਕੀ ਕੰਮ ਕਰ
ਸਾਰੇ
ਕਰਿਆ ਜੀ, ਸਾਰੇ ਕੰਮ ਹੀ ਅਕਾਲੀ ਦਲ ਨੇ ਕਰਿਆ। ਜੋ ਵੀ ਸਾਡੇ ਪਿੰਡ 'ਚ ਹੋਇਆ, ਸਾਰਾ ਅਕਾਲੀ ਦਲ ਵੇਲੇ ਹੋਇਆ। ਝਾੜੂ ਵੇਲੇ ਇੱਕ ਵਾਰੀ ਵੀ ਕੋਈ ਕੰਮ ਨਹੀਂ ਹੋਇਆ ਇੱਥੇ। ਜੇ ਪਲਾਟ ਦਿੱਤਾ ਜੀ, ਖੁੱਡੀਆਂ ਵਾਲੇ ਨੇ ਵੰਡ ਕੇ ਗਿਆ ਸੀਗਾ, ਉਹ ਵਾਪਸ ਲੈ ਲਿਆ ਜੀ ਅੱਧੇ ਜਣਿਆਂ ਤੋਂ ਜੀ। ਕੋਈ ਨਹੀਂ ਕੁਛ ਕਰਿਆ। ਜਿੰਨੇ ਵੰਡੇ ਜੀ, ਪਹਿਲਾਂ ਢਾਈ ਸੌ ਪਲਾਟ ਦਿੱਤਾ ਸੀਗਾ ਜੀ, ਉਹ ਵੀ ਬਾਦਲ ਸਰਕਾਰ ਨੇ ਦਿੱਤਾ ਸੀਗਾ। ਫਿਰ ਜੀ ਚੈੱਕ ਦਿੱਤੇ ਸੀਗੇ ਡੇਢ ਸੌ, ਉਹ ਡੂਢ ਪੰਤਾਲੀ ਪੰਤਾਲੀ ਹਜ਼ਾਰ ਦੇ, ਫਿਰ ਪੰਦਰਾਂ ਪੰਦਰਾਂ ਹਜ਼ਾਰ ਦੇ ਚੈੱਕ ਜੀ। ਬਿਮਾਰੀ ਵਾਸਤੇ ਹਰੇਕ ਨੂੰ, ਗਰੀਬ ਮਰੀ- ਅਹ ਗਰੀਬ ਨੂੰ ਇਲਾਜ ਵਾਸਤੇ ਪੈਸੇ ਦਿੰਦੇ ਸੀਗੇ ਜੀ ਬਾਦਲ ਸਾਹਿਬ। ਇਹ ਦੂ ਕੋਈ ਸਾਡੇ ਨੇੜੇ ਦਾ ਕੰਮ ਨਹੀਂ ਕਰਿਆ ਜੀ ਜਿੰਨਾ ਬਾਦਲ ਸਾਹਿਬ ਨੇ ਕਰਿਆ ਜੀ। ਬਹੁਤ ਜ਼ਿਆਦਾ ਕੰਮ ਹੋਇਆ ਜੀ।
ਸਾਨੂੰ ਨਾ ਜੀ, ਸਾਨੂੰ ਬਾਦਲ ਸਾਹਿਬ ਨੇ ਪੰਜ ਕਿੱਲੇ ਗਰਾਊਂਡ ਦਿੱਤਾ ਸੀਗਾ ਜੀ ਪੂਰਾ। ਇਹਨਾਂ ਨੇ ਵਿੱਚੋਂ ਗਰਾਊਂਡ ਘਟਾ ਕੇ ਚਾਰ ਕਿੱਲੇ ਦਾ ਕਰਤਾ, ਇੱਕ ਕਿੱਲਾ ਜਾਣ ਕੇ ਕਿਸੇ ਨੂੰ ਜਿਹੜੇ ਵਿੱਚ ਰਲ ਕੇ ਸੈਟਿੰਗ ਕਰਕੇ ਜੀ ਉਹ ਵੀ ਗਰਾਊਂਡ ਖਰਾਬ ਕਰਤਾ ਗਰਾਊਂਡ ਜੀ। ਪੂਰਾ ਪੰਜ ਕਿੱਲੇ ਗਰਾਊਂਡ ਸੀਗਾ ਜੀ, ਇਹਨਾਂ ਨੇ ਇੱਕ ਕਿੱਲਾ ਸਾਡਾ ਖਰਾਬ ਕਰਤਾ ਜੀ।
ਅਸੀਂ ਅਕਾਲੀ ਦਲ ਨੂੰ ਕਹਿੰਦੇ ਵੀ ਬਣੇ ਤੇ ਅਕਾਲੀ ਦਲ ਦਾ ਹੀ ਵਿਕਾਸ ਹੋਇਆ। ਪਿੰਡ 'ਚ ਜਾ ਕੇ ਵੇਖ ਲਓ, ਬਹੁਤ ਵਧੀਆ ਗਲੀਆਂ ਨਾਲੀਆਂ। ਤੇ ਹੁਣ ਤਾਂ ਕੱਸੀ ਤਾਂ ਸਾਡੇ ਮਗਰੋਂ ਬੰਦ ਹੁੰਦੀ ਹੈ, ਪਹਿਲਾਂ ਹੀ ਪਿੰਡ 'ਚ ਪਾਣੀ ਬੰਦ ਹੋ ਜਾਂਦਾ ਹੈ। ਤੇ ਨਸ਼ਾ, ਨਸ਼ੇ ਵਾਲੇ ਤਾਂ ਘਰ ਘਰ ਫਿਰਦੇ ਆ ਸਾਡੇ ਗਲੀਆਂ 'ਚ। ਸਾਡੇ ਅਮ, ਪੋਤਾ ਗੁਜ਼ਰ ਗਿਆ, ਨਸ਼ੇ ਨਾਲ ਗੁਜ਼ਰਿਆ। ਮੇਰਾ ਬੇਟਾ ਉਹ ਖਾਂਦਾ ਸੀਗਾ, ਉਹਨੂੰ ਮਸਾਂ ਅਸੀਂ ਠੀਕ ਕਰਿਆ। ਇੱਥੇ ਕੋਈ ਕਿਸੇ ਦਾ ਕੰਟਰੋਲ ਨਹੀਂਗਾ।
ਵਿਰੋਧੀ ਧਿਰ ਕਹਿੰਦੇ ਆ ਵੀ ਅਕਾਲੀ ਦਲ ਨਸ਼ਾ ਲੈ ਕੇ ਆਇਆ।
ਅਕਾਲੀ ਦਲ ਵੇਲੇ ਤਾਂ ਇੰਨਾ ਹੈ ਨਹੀਂ ਸੀ, ਹੁਣ ਤਾਂ ਘਰ ਘਰ ਵਿਕੀ ਜਾਂਦਾ, ਹੁਣ ਤਾਂ ਕੋਈ ਹਾਲ ਹੀ ਨਹੀਂਗਾ। ਨਸ਼ੇ ਨਸ਼ੇ ਨਾਲ ਬਰਬਾਦ ਹੋ ਗਏ ਗਰੀਬ।
ਨੱਕ ਨਾਲ ਜੀਭ ਲਵਾਤੀ।
ਹਾਂਜੀ।
ਪੰਜ ਸਾਲਾਂ ਚ ਨੱਕ ਨਾਲ ਜੀਭ ਲਵਾਤੀ, ਪਾਣੀ ਕੰਨੋਂ ਤੇ ਨਸ਼ੇ ਕੰਨੋਂ ਬਹੁਤ ਨੁਕਸਾਨ।
ਕਿਸੇ ਨੂੰ ਅਹ, ਅਨਾਜ ਦਾ ਟੋਟ ਹੀ ਨਹੀਂ ਪਈ ਸੀਗੀ ਅਕਾਲੀ ਦਲ ਵੇਲੇ, ਸਭ ਸਭ ਨੂੰ ਅਹ, ਕਣਕ ਮਿਲਦੀ ਸੀਗੀ। ਤੇ ਹੁਣ ਤਾਂ ਕਿਸੇ ਨੂੰ ਆਟਾ ਨਾ ਕੋਈ ਕਿ ਘਰੇ ਦੇ ਕੇ ਜਾਣਗੇ, ਕੁਝ ਵੀ ਨਹੀਂ ਮਿਲਦਾ ਇੱਥੇ।
ਜਾਣਗੇ, ਆਟਾ ਵੀ ਆਪ ਰੱਖ ਲੈਂਦੇ। ਜਿਹਦਾ ਮੇਰਾ ਤਾਂ ਇੱਕ ਪੁੱਤ ਸੀਗਾ, ਉਹ ਮੁੱਕ ਗਿਆ। ਨਿੱਕੇ ਨਿੱਕੇ ਜਵਾਕ ਪਾਲੀ ਜਾਂਦੇ ਆ। ਕਾਂਗਰਸ ਨੇ ਲਿਆਂਦੀ ਆ ਸਾਰੀ, ਵੇਖੀ ਨਾ, ਝਾੜੂ ਵਾਲਿਆਂ ਨੇ ਲਿਆਂਦਾ ਨਸ਼ਾ ਸਾਰਾ। ਝਾੜੂ ਨੇ ਝਾੜੂ ਹੀ ਫੇਰਤਾ। ਤੇ ਜੇ ਆਂਦੇ ਸੀ ਹਜ਼ਾਰ ਰੁਪਇਆ ਦੇਵਾਂਗੇ, ਕੋਈ ਹਜ਼ਾਰ ਨਹੀਂ ਦਿੱਤਾ।
ਉਹਨਾਂ ਦੇ ਗਿੱਟਿਆਂ ਤੇ ਮਾਰੋ, ਜਿਹੜਾ ਝਾੜੂ ਉਹਨਾਂ ਲੱਗਦਾ ਤੇ ਗਿੱਟਿਆਂ ਤੇ ਵੱਜੂਗਾ ਹੁਣ ਇਹਨਾਂ।
ਇਹ ਹੁਣ ਵਿਰੋਧ ਤੋਂ ਵੋਟਾਂ ਮੰਗਣ ਆਉਣਗੇ ਤੁਹਾਡੇ ਕੋਲੇ?
ਅਸੀਂ ਨਹੀਂ, ਅਸੀਂ ਪਾਂਗਾ ਨਹੀਂ, ਅਸੀਂ ਅਕਾਲੀ ਪਾਰਟੀ ਨਹੀਂ ਛੱਡਦੇ। ਇਹ ਦੋਗਲੇ ਬੰਦੇ ਆ। ਅਸੀਂ ਤਾਂ ਸ਼ੁਰੂ ਤੋਂ ਅਕਾਲੀ ਪਾਰਟੀ 'ਚ ਆ, ਅਸੀਂ ਨਹੀਂ ਸ਼ੁਰੂ ਤੋਂ ਆ।
ਸਰਕਾਰਾਂ ਨੇ ਕੀ ਕੰਮ ਕਰ ਦਿੱਤੇ ਐ ਜੇ ਤੁਸੀਂ ਅੱਜ ਕਹਿ ਰਹੇ ਹੋ ਅਕਾਲੀ ਦਲ, ਅਕਾਲੀ ਦਲ?
ਸਾਡੇ ਜੀ ਜੋ ਕੰਮ ਹੋਇਆ ਅਕਾਲੀ ਦਲ ਵੇਲੇ ਵੀ ਹੋਇਆ ਜੀ ਸਾਰਾ। ਕੱਸੀਆਂ ਸਾਡੇ ਪੱਕੀਆਂ ਬਣੀਆਂ ਜੀ। ਤੇ ਜਦੋਂ ਮ- ਨਰਮੇ ਦਾ ਮੁਆਵਜ਼ਾ ਸੀਗਾ ਜੀ ਮਿਲਿਆ, ਉਦੋਂ ਖਰਾਬ ਹੋ ਗਿਆ ਸੀਗਾ। ਉਦੋਂ ਜ਼ਿਮੀਂਦਾਰਾਂ ਨੂੰ ਮੁਆਵਜ਼ਾ ਮਿਲਿਆ ਜੀ, ਗਰੀਬਾਂ ਨੂੰ ਉਹਦੀ ਚੁਕਾਈ ਮਿਲੀ ਜੀ। ਹੁਣ ਮੁਆਵਜ਼ਾ ਮਿਲਿਆ ਸੀ ਕਿਤੇ ਕਿਸੇ ਨੂੰ ਮਿਲਿਆ ਨਹੀਂ ਜੀ। ਖੁੱਡੀਆਂ ਸਾਹਿਬ ਨੇ ਕਿਸੇ ਨੂੰ ਤਾਂ, ਖੇਤੀਬਾੜੀ ਮੰਤਰੀ ਆ ਸਾਡੇ ਹਲਕੇ ਦੇ ਹੀ ਹੈ, ਨਾ ਕਿਸੇ ਨੂੰ ਗੜੇਮਾਰੀ ਦਾ ਹਜੇ ਤਾਈਂ ਕੋਈ ਮੁਆਵਜ਼ਾ ਆਇਆ ਸਾਡੇ ਪਿੰਡ ਕਿਸੇ ਨੂੰ। ਆਸੇ ਪਾਸੇ ਜਿਹੜੇ ਕਾਲਜ ਨਾਲ ਕਈ ਪਿੰਡਾਂ 'ਚ ਸੀਗੇ ਕੁੱਦੇ ਹੋਇਆ ਜੀ, ਕਿਸੇ ਨੂੰ ਨਹੀਂ ਮਿਲਿਆ। ਲੋਕ ਲੋਕ ਪਿੱਟੀ ਜਾਂਦੇ ਆ ਜੀ ਸਾਰੇ। ਸਾਡੇ ਵੇਲੇ ਚੁਕਾਈ ਦੇ ਪੈਸੇ ਵੀ ਦਿੱਤੇ ਸੀਗੇ ਗਰੀਬਾਂ ਨੂੰ ਤੇ ਮਕਾਨਾਂ ਦੇ ਵੀ ਦਿੱਤੇ ਸੀਗੇ। ਸਾਡੇ ਪਿੰਡ ਪਲਾਟ ਆਹ ਪਲਾਟ ਵੰਡ ਕੇ ਗਏ ਸੀਗੇ ਜੀ। ਹੁਣ ਖੁੱਡੀਆਂ ਸਾਹਿਬ ਆਏ ਸੀਗੇ, ਪੰਦਰਾਂ ਜਣਿਆਂ ਨੂੰ ਦਿੱਤੇ ਜੀ, ਅੱਧਿਆਂ ਤੋਂ ਪੁੱਠੇ ਵਾਪਸ ਲੈ ਲਏ।
ਪਿੰਡ ਵਾਲਿਆਂ ਨੇ ਜੀ।
ਕੀ ਇੱਕ ਗੱਲ ਹੈ, ਇੱਕ ਗੱਲ ਹੈਗੀ ਹੈ ਬਾਈ।
ਉਹ ਕੀਤੀ ਜਾਂਦੀ ਸੀ।
ਖੋਲੇ ਯਾਰ, ਕਹਿਣ ਦਾ ਮਤਲਬ ਦੇ ਕੇ ਪੁੱਠੇ ਖੋਲੇ, ਪਹਿਲਾਂ ਦੇ ਤੇ ਫਿਰ ਪੁੱਠੇ ਲੈ ਗਏ।
ਹਾਂ, ਠੀਕ ਹੈ।
ਆਹ ਗੱਲ ਹੈ।
ਬਾਕੀ ਬਾਈ ਜੀ, ਅਕਾਲੀ ਸਰਕਾਰ ਵੇਲੇ ਕੋਈ ਵੀ ਬੰਦਾ ਸਾਡੇ ਪਿੰਡ ਦਾ ਲੰਬੀ ਏਰੀਏ ਦਾ ਭੁੱਖਾ ਨਹੀਂ ਸੁੱਤਾ, ਠੀਕ ਹੈ। ਸਭ ਜਿੰਨਾ ਵਿਕਾਸ ਬਾਦਲ ਸਾਹਿਬ ਨੇ ਕਰਿਆ, ਓਨਾ ਨਾ ਕੋਈ ਕਰ ਸਕਦਾ ਨਾ ਕਰੇ। ਮੇਰੇ ਤਿੰਨ ਪੀੜ੍ਹੀਆਂ ਹੋ ਗਈਆਂ, ਅਸੀਂ ਕਾਂਗਰਸੀ ਚੱਲੇ ਆਉਣੇ ਆ, ਪਰ ਅਸੀਂ ਅੱਜ ਬਾਦਲ ਸਾਹਿਬ ਨਾਲ ਸਮਰਥਨ ਕਰ ਰਹੇ ਹਾਂ ਉਹਨਾਂ ਦਾ, ਠੀਕ ਹੈ।
ਕਣਕ ਕਣਕ ਵਾਲੇ ਕਾਰਡ ਕੱਢਤੇ ਲੋਕਾਂ ਦੇ ਗਰੀਬਾਂ ਦੇ, ਜਿਹੜੀ ਦੋ ਕਿਲੋ ਕਣਕ ਹੁੰਦੀ ਸੀ ਉਹ ਕੱਟਤੀ।
ਤੁਸੀਂ ਕਿਹੜੀ ਸਰਕਾਰ ਦੇਖੋਗੇ?
ਅਕਾਲੀ ਦਲ, ਅਕਾਲੀ ਦਲ।
ਅਕਾਲੀ ਦਲ ਜੀ, ਅਕਾਲੀ ਦਲ, ਅਕਾਲੀ ਦਲ,
ਅਕਾਲੀ ਦਲ।
ਅਕਾਲੀ ਦਲ ਹੀ ਜੀ, ਅਕਾਲੀ ਦਲ ਸਰਕਾਰ।
ਬੀਬਾ ਹਰਸਿਮਰਤ ਕੌਰ ਬਾਦਲ।
ਹਾਂਜੀ।